ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੋ ਵੀ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਹੈ ਜੀ, ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪਲੀਜ਼ ਜਲਦੀ ਜਲਦੀ ਲਾਈਕ ਸ਼ੇਅਰ ਕਰ ਦਿਓ ਜੀ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ ਜੀ। ਤੇ ਵੀਡੀਓ ਦੇ ਵਿੱਚ ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਾਲ ਬੈਲ ਆਈਕਨ ਨੂੰ ਨੱਪ ਲਿਆ ਕਰੋ ਜੀ, ਤਾਂ ਜੋ ਆਪਣੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਇਹ ਵਾਲਾ ਸੂਟ ਆਪਾਂ ਅੱਜ ਲੈ ਕੇ ਆਏ ਹਾਂ ਜੀ। ਇਹ ਰੈਡੀ ਹੋ ਕੇ ਗਿਆ ਜੀ ਆਪਣੇ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਜਿਹੇ ਕਸਟਮਰ ਹੈ ਜੀ, ਉਹਨਾਂ ਦਾ ਇਹ ਸੂਟ ਹੈ ਜੀ। ਤੇ ਬਹੁਤ ਹੀ ਪਿਆਰਾ ਇਹਦੇ ਤੇ ਵਰਕ ਕੀਤਾ ਜੀ ਆਪਾਂ, ਬਹੁਤ ਹੀ ਜ਼ਿਆਦਾ ਸਫਾਈ ਨਾਲ, ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੰਮ ਹੋਇਆ ਜੀ। ਇਹ ਬਾਟਮ ਦੇ ਉੱਪਰ ਆ ਜੂਗਾ ਜੀ। ਬਹੁਤ ਸੋਹਣਾ ਵਰਕ ਹੈ ਜੀ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਪਿਓਰ ਜਾਰਜੱਟ ਹੈ, ਬਹੁਤ ਸੋਹਣੀ ਵਿਸਕੋਸ ਪਿਓਰ ਜਾਰਜੱਟ ਹੈ ਜੀ। ਬਹੁਤ ਹੀ ਪਿਆਰਾ ਇਹਦਾ ਕਲਰ ਹੈ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ, ਪਿਓਰ ਜਾਰਜੱਟ ਹੈ ਜੀ। ਇਹ ਬਾਜੂ ਤੇ ਆ ਜੂਗਾ ਜੀ ਵਰਕ। ਬਹੁਤ ਸੋਹਣੇ ਬਾਜੂ ਦੇ ਉੱਪਰ ਆਪਾਂ ਬੇਲ ਦੇ ਕੇ ਨਾਲ ਇਹਦੇ ਫੁੱਲ ਪਾਇਆ ਜੀ। ਇਹ ਉੱਪਰ ਤਿੱਕਰ ਪੈਨਲ ਜਾ ਰਹੇ ਹੈ ਜੀ। ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਪਿਆਰੇ ਆਪਾਂ ਫਲਾਵਰ ਪਾਏ ਆ। ਬਹੁਤ ਪਿਆਰਾ ਕੰਮ ਹੋਇਆ ਜੀ, ਬਹੁਤ ਹੀ ਜ਼ਿਆਦਾ ਸਫਾਈ ਨਾਲ ਨੀਟ ਐਂਡ ਕਲੀਨ ਕੰਮ ਹੈ। ਤੁਸੀਂ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਕੰਮ ਹੈ ਜੀ। ਤੁਸੀਂ ਇੱਕ ਵਾਰੀ ਸਾਡੇ ਤੋਂ ਕੰਮ ਜ਼ਰੂਰ ਕਰਵਾ ਕੇ ਦੇਖੋ ਜੀ। ਤੇ ਆਪਣਾ ਕੰਮ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਆਪਾਂ ਸਫਾਈ ਨਾਲ ਕੰਮ ਕਰਦੇ ਹਾਂ, ਪੂਰਾ ਵਧੀਆ ਗਰੰਟੀ ਨਾਲ ਕੱਪੜਾ ਲਾਉਂਦੇ ਹਾਂ ਜੀ। ਇਹ ਆਪਣਾ ਦੁਪੱਟਾ ਹੈ ਜੀ। ਇਹ ਪੇਂਟ ਵਾਲਾ ਸੂਟ ਰੈਡੀ ਹੋਇਆ। ਇਹ ਵੀ ਬਹੁਤ ਹੀ ਪਿਆਰੇ ਜਿਹੇ ਕਸਟਮਰ ਹੈ ਜੀ ਆਪਣੇ। ਤੇ ਦੁਪੱਟਾ ਬਹੁਤ ਸੋਹਣਾ ਆਪਾਂ 3-4 ਕਲਰ ਦਾ ਦੁਪੱਟਾ ਰੈਡੀ ਕਰਿਆ ਜੀ। ਤੇ ਨਾਲ ਇਹ ਆਪਾਂ ਸੂਟ ਰੈਡੀ ਕਰਿਆ ਜੀ। ਵਾਈਟ ਕਲਰ ਦਾ ਪਿਓਰ ਜਾਰਜੱਟ ਦਾ ਸੂਟ ਹੈ ਜੀ, ਵਿਸਕੋਸ ਜਾਰਜੱਟ ਹੈ ਜੀ। ਬਿਲਕੁਲ ਵੀ ਕੱਪੜਾ ਇਹ ਖਰਾਬ ਨਹੀਂ ਹੁੰਦਾ, ਬਹੁਤ ਹੀ ਜ਼ਿਆਦਾ ਗਰੰਟੀ ਵਾਲਾ ਕੱਪੜਾ ਹੈ ਜੀ, ਬਹੁਤ ਸੋਹਣਾ। ਆਪਾਂ ਕੱਪੜਾ ਮਾੜਾ ਕਦੇ ਨਹੀਂ ਲਾਇਆ ਜੀ। ਤੇ ਇਹ ਬਾਜੂ ਤੇ ਆ ਜਾਊਗਾ ਵਰਕ, ਬਹੁਤ ਹੀ ਪਿਆਰਾ ਵਰਕ ਹੋਇਆ, ਪੇਂਟ ਹੈ ਜੀ ਇਹ ਆਪਣਾ। ਇਹ ਬਾਜੂ ਤੇ ਆ ਜਾਣਗੇ ਜੀ, ਬਹੁਤ ਸੋਹਣੇ ਫੁੱਲ ਬਣੇ ਹੋਏ ਆ ਜੀ, ਬਾਜੂ ਤੇ ਆ ਜਾਣਗੇ ਜੀ। ਇਹ ਆਪਣਾ ਘੇਰੇ ਤੇ ਆ ਜਾਊਗਾ ਜੀ, ਸਾਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ ਤੇ ਕੱਪੜਾ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਤੇ ਕੰਮ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੰਮ ਹੋਇਆ। ਕੰਮ ਦੇ ਵਿੱਚ ਤੇ ਕੱਪੜੇ ਦੇ ਵਿੱਚ ਆਪਾਂ ਤੁਹਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਜੀ। ਜਿਹੋ ਜਿਹਾ ਤੁਸੀਂ ਕੱਪੜਾ ਕਹੋਗੇ, ਆਪਾਂ ਉਹੋ ਜਿਹਾ ਹੀ ਕੱਪੜਾ ਲਾਵਾਂਗੇ ਜੀ। ਇਹ ਆਪਣਾ ਪੌਂਚਿਆਂ ਤੇ ਆ ਜਾਊਗਾ ਜੀ ਵਰਕ।
ਸੂਟ ਇੰਨਾ ਸੋਹਣਾ ਬਣ ਕੇ ਰੈਡੀ ਹੋਇਆ ਜੀ, ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ ਸੂਟ ਬਣ ਕੇ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਜੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਹੋਣ ਤਾਂ ਸਾਡਾ ਕੰਟੈਕਟ ਨੰਬਰ ਉੱਪਰ ਚੱਲ ਰਿਹਾ ਜੀ, ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। Hand work, machine work, paint work, ਕਿਸੇ ਵੀ ਤਰ੍ਹਾਂ ਦਾ ਫੋਇਲ ਪੇਂਟਿੰਗ, ਬਲੋਕ ਪੇਂਟਿੰਗ, ਤੁਸੀਂ ਹਰ ਤਰ੍ਹਾਂ ਦਾ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਫਾਈਨਲ ਲੁੱਕ ਇਹਨਾਂ ਸੂਟਾਂ ਦੀ ਐਵੇਂ ਆਊਗੀ ਜੀ। Thank.